ਪ੍ਰਧਾਨ ਹੀ।
ਜਲੰਧਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਦੇਖੋ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਜਥੇਬੰਦੀ ਦੇ ਜੁਝਾਰੂ ਕਿਸਾਨ ਜੀ ਅੱਜ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜਥੇਬੰਦੀ ਦੇ ਜੀ ਪਹੁੰਚੇ ਆ ਜੀ ਚੰਡੀਗੜ੍ਹ ਮੋਰਚੇ ਦੇ ਵਿੱਚ ਜੀ। ਤੇ ਬਾਕੀ ਆਪਾਂ ਸਾਰੀ ਗੱਲਬਾਤ ਇਹਨਾਂ ਤੋਂ ਜਾਣਦੇ ਹਾਂ ਜੀ, ਕਿਉਂਕਿ ਬੰਦੀ ਸਿੰਘਾਂ ਨੂੰ ਕਿੰਨਾ
ਕੌਮੀ ਇਨਸਾਫ ਮੋਰਚਾ,
ਜੇਲ੍ਹਾਂ ਦੇ ਵਿੱਚ ਬੰਦ ਹੈ ਜੀ। ਤੇ ਸਾਡੇ ਪ੍ਰਧਾਨ ਜੀ, ਦਿਓ ਜਾਣਕਾਰੀ, ਅੱਜ ਕਿਸ ਸਬੰਧ ਦੇ ਵਿੱਚ ਅੱਜ ਆਪਾਂ ਇੱਥੇ ਪਹੁੰਚੇ ਹਾਂ ਜੀ, ਸਾਰੀ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਜਥੇਬੰਦੀਆਂ ਜਿਵੇਂ 1 ਸਾਲ 1 ਮਹੀਨਾ 13 ਦਿਨ ਉੱਥੇ ਲੜਾਈ ਲੜਦੇ ਰਹੇ ਆ, ਉਸੇ ਤਰ੍ਹਾਂ ਹੀ ਸਾਡੇ ਜਿਹੜੇ ਅੱਜ ਤੋਂ ਨਹੀਂ, ਜਿਹੜਾ ਜ਼ੁਲਮ ਸਾਡੇ ਉੱਤੇ ਪਹਿਲਾਂ ਤੋਂ ਹੋ ਰਿਹਾ, ਸਦੀਆਂ ਤੋਂ ਜ਼ੁਲਮ ਹੋ ਰਿਹਾ ਸੀ, ਉਹ ਜ਼ੁਲਮ ਦੀ ਲੜਾਈ ਵਾਸਤੇ ਹੀ ਉਦੋਂ ਵੀ ਯੋਧੇ ਉੱਠਦੇ ਰਹੇ ਆਪਣੀ ਦੇਸ਼ ਦੀ ਆਜ਼ਾਦੀ ਵਾਸਤੇ, ਆਪਣੀ ਆਜ਼ਾਦੀ ਵਾਸਤੇ। ਇਹ ਜਿਹੜੇ ਯੋਧਿਆਂ ਵਾਸਤੇ ਅੱਜ ਇੱਥੇ ਪਹੁੰਚੇ ਆ ਲੋਕ ਇਨਸਾਫ ਮੋਰਚੇ ਦੇ ਵਿੱਚ, ਇੱਥੇ ਇਹਨਾਂ ਦਾ ਹੀ ਸਹਿਯੋਗ ਕਰਨ ਵਾਸਤੇ ਪਹੁੰਚੇ। ਇਹਨਾਂ ਨੇ ਵੀ ਸਾਡੇ ਵਾਸਤੇ, ਕੌਮ ਵਾਸਤੇ ਲੜਾਈ ਲੜਨ ਵਾਸਤੇ, ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ, ਆਪਣੇ ਪਰਿਵਾਰਾਂ ਤੱਕ ਇੱਥੇ ਪਿੱਛੇ ਮੁੜ ਕੇ ਨਹੀਂ ਵੇਖਿਆ, ਉਹਨਾਂ ਦੇ ਵੀ ਪਰਿਵਾਰ ਆ, ਉਹਨਾਂ ਦੇ ਬੱਚੇ ਆ। ਸੋ ਅਸੀਂ ਇਹ ਚਾਹੁੰਦੇ ਆ ਕਿ ਜਿਹੜੀਆਂ ਸਰਕਾਰਾਂ ਇਹਨਾਂ ਦੇ ਕੰਨ ਦੇ ਉੱਤੇ ਜੂੰ ਸਰਕੇ, ਇਹ ਸਰਕਾਰਾਂ ਇਹਨਾਂ ਯੋਧਿਆਂ ਦੀਆਂ ਸਜ਼ਾਵਾਂ ਡਬਲ ਡਬਲ ਪੂਰੀਆਂ ਹੋ ਚੁੱਕੀਆਂ। ਜਿਹੜੇ ਹਿਸਾਬ ਨਾਲ ਇਹਨਾਂ ਨੇ ਸਰਕਾਰਾਂ ਨੇ ਆਪਣੇ ਵੱਲੋਂ ਸਜ਼ਾਵਾਂ ਦਿੱਤੀਆਂ, ਸਜ਼ਾਵਾਂ ਵੀ ਪੂਰੀਆਂ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਇੱਥੇ ਵੱਧ ਤੋਂ ਵੱਧ ਸੰਗਤਾਂ, ਹਰ ਇੱਕ ਜਥੇਬੰਦੀਆਂ, ਹਰ ਇੱਕ ਤਰ੍ਹਾਂ ਦੀਆਂ, ਕੋਈ ਵੀ ਆਪਣਾ, ਅਸੀਂ ਅੱਜ ਇੱਥੇ ਅਪੀਲ ਕਰਦੇ ਹਾਂ, ਆਪਣੇ ਵੱਲੋਂ ਛੱਡ ਕੇ ਰੋਸ, ਜਿਹੜੇ ਵੀ ਕਈ ਰੋਸ ਹੁੰਦੇ, ਉਹ ਛੱਡ ਕੇ ਇੱਥੇ ਪਹੁੰਚ ਕੇ ਇਹਨਾਂ ਸਿੰਘਾਂ ਦਾ ਸਹਿਯੋਗ ਕਰੋ, ਇਹਨਾਂ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਜੇ ਸਰਕਾਰਾਂ ਇਹਦੇ ਉੱਤੇ ਨਹੀਂ ਗੌਰ ਕਰਦੀਆਂ, ਨਹੀਂ ਗੌਰ ਦਿੰਦੀਆਂ, ਇਹਦੇ ਵਾਸਤੇ ਅੱਗੇ ਜਥੇਬੰਦੀਆਂ ਹੋਰ ਵੀ ਆਪਣੇ ਮੀਟਿੰਗਾਂ ਕਰਕੇ, ਬਣਾ ਕੇ ਮਨਸੂਬਾ ਗਾਂਹ ਦੀ ਗਾਂਹ ਦੱਸਣਗੇ ਵੀ ਕਿਵੇਂ ਕਰਨਾ। ਜੇ ਇੱਥੇ ਨਹੀਂ ਤਾਂ ਦਿੱਲੀ ਤੱਕ ਜਾਣਾ ਪਿਆ, ਦਿੱਲੀ ਤੱਕ ਵੀ ਇਹਨਾਂ ਸਿੰਘਾਂ ਵਾਸਤੇ ਜਾਣਗੇ, ਕਿਉਂਕਿ ਜਿਹੜੇ ਹੁਣ ਵੀ ਇਹ ਜੇਲ੍ਹਾਂ ਦੇ ਵਿੱਚ ਡੱਕੇ ਆ, ਇਹਨਾਂ ਦਾ ਹੁਣ ਕੋਈ ਕਸੂਰ ਨਹੀਂ, ਇਹਨਾਂ ਨੇ ਸਜ਼ਾਵਾਂ ਡਬਲ ਡਬਲ ਭੁਗਤ ਲਈਆਂ। ਸੋ ਇਹ ਬੇਨਤੀ ਆ ਕਿ ਸਾਰੀਆਂ ਜਥੇਬੰਦੀਆਂ ਇਹਨਾਂ ਦਾ ਤਗੜੇ ਹੋ ਕੇ ਸਹਿਯੋਗ ਦੇਣ। ਨਿਹੰਗ ਸਿੰਘ, ਜਿੰਨੀਆਂ ਵੀ ਜਥੇਬੰਦੀਆਂ ਵਾ, ਪਿੱਛੇ ਹੁਣ ਜਿੰਨੇ ਵੀ ਅਸੀਂ ਲੀਡਰ ਬਣਾਏ ਸੀ, ਪਹਿਲਾਂ ਖੜ੍ਹਦੇ ਰਹੇ ਆ ਸਾਡੇ ਵਾਸਤੇ ਕਿ ਅਸੀਂ ਆਪਣੇ ਦੇਸ਼ ਵਾਸਤੇ, ਆਪਣੇ ਪੰਜਾਬ ਵਾਸਤੇ ਖੜ੍ਹਦੇ ਆ। ਇਹਨਾਂ ਦੇ ਚੋਣਾਂ ਵੀ ਲੜੀਆਂ ਕਈਆਂ ਨੇ ਇਹਨਾਂ ਦੇ ਉੱਤੇ, ਇਹਨਾਂ ਦੇ ਉੱਤੇ ਸਿਆਸਤ ਵੀ ਕੀਤੀ ਸਿੰਘਾਂ ਦੇ ਉੱਤੇ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਰਾਂਗੇ, ਕਿਸੇ ਨੇ ਆਵਾਜ਼ ਨਹੀਂ ਉਠਾਈ। ਹੁਣ ਇਹ ਜਿਹੜਾ ਮੋਰਚਾ ਲੱਗਾ ਵਾ ਲੋਕਾਂ ਵੱਲੋਂ ਤੇ ਹਰ ਇੱਕ ਜਿਹੜੇ ਜਾਗਦੀ ਜ਼ਮੀਰ ਵਾਲੇ ਵੀਰਾਂ ਵੱਲੋਂ, ਉਹਨਾਂ ਵੱਲੋਂ ਆ। ਸੋ ਬੇਨਤੀ ਆ ਸਰਕਾਰਾਂ ਨੂੰ ਕਿ ਛੇਤੀ ਤੋਂ ਛੇਤੀ ਇਹਨਾਂ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।